ਖਾਕ ਦੀ ਢੇਰੀ ਵੇ, ਖਬਰ ਸਿੰਘਾਂ ਦੇ ਅਸਲੀ ਟਿਕਾਣੇ ਦੀ ਰੱਖਣੀ ਚਰਨੀਂ ਲਾਵੀਂ ਵੇ, ਸਿੰਘ ਦਸ਼ਮੇਸ਼ ਪਿਤਾ ਦਾ ਡੋਲ ਨਾ ਜਾਵੀਂ ਵੇ।
ਗੁਰੂ ਨਾਨਕ ਮਾਤਾ ਅੰਗ ਸੰਗ ਹਰ ਵੇਲੇ ਹੈ, ਜਾਪਦੇ ਤੁਹਾਡੇ ਸਾਡੇ ਆਖਰੀ ਮੇਲੇ ਹੈ। ਆਖਰ ਮਾਤਾ ਨਿਤ ਆਉਣ ਜਾਣ ਦੇ ਬੰਧਨ ਕੱਟ ਜਾਵਾਂਗਾ, ਚੁੰਘਿਆ ਹੈ ਸ਼ੀਰ ਤੁਸਾਂ ਦਾ ਦਾਗ ਨਹੀਂ ਲਾਵਾਂਗਾ, ਛਕਿਆ ਹੈ ਪੌਲ ਖੰਡੇ ਦਾ।
ਇਹ ਤੂੰ ਪੁੱਤ ਧਰਮ
ਦੇਣੇ, ਸਾਰਾ ਕੁਝ ਕਰਨਾ, ਮਤਲਬ ਬੇਝਿਜਕ ਹੋ ਕੇ ਵੋਟ ਪਾਓ। ਇੱਕ ਵੋਟ ਹੀ ਸਾਡੇ ਕੋਲ ਹੈਗੀ ਆ, ਜਿਹੜੀ ਸਾਡੀ ਕੋਈ ਖੋਹ ਨਹੀਂ ਸਕਦਾ, ਆਪਣੀ ਮਰਜ਼ੀ ਨਾਲ ਪਾ ਸਕਦੇ।
ਸਰਦਾਰ ਦਲਜੀਤ ਚੀਮਾ, ਸਰਦਾਰ ਸ਼ਮਸ਼ੇਰ ਸਿੰਘ ਜੀ ਚੀਮਾ, ਸ੍ਰੋਮਣੀ ਅਕਾਲੀ
ਤੇ ਦੋ ਤਿੰਨ ਨਾਅਰੇ ਲਾਉਣੇ ਆ। ਤੁਸੀਂ ਏਦਾਂ ਨਹੀਂ ਗੱਲ ਬਣਦੀ, ਉੱਚੀ ਨਾ ਥੋੜ੍ਹਾ ਜਿਹਾ।
ਇਹ ਬੁਲਾਰੇ ਬੈਠੇ ਨੇ ਜਿਨ੍ਹਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ। ਮੈਂ ਕੇਵਲ ਟੂਕ ਮਾਤਰ ਗੱਲ ਕਰਨੀ ਹੈ। ਮੈਂ ਇੱਕ ਧਾਰਮਿਕ ਸੰਪਰਦਾ ਦੇ ਨਾਲ ਸੰਬੰਧ ਰੱਖਦਾ ਹਾਂ, ਪਰ ਫਿਰ ਵੀ ਅਸੀਂ ਰਾਜਨੀਤਿਕ ਲੋਕਾਂ ਦੀ ਸਟੇਜ ਤੇ ਆ ਕੇ ਕਿਉਂ ਅਸੀਂ ਅਪੀਲ ਕਰਦੇ ਹਾਂ ਕਿ ਵੋਟਾਂ ਅਕਾਲੀ ਦਲ ਨੂੰ ਪਾਓ? ਰਾਜ ਉਹ ਸੰਘਰਸ਼ ਜਿਹੜਾ ਹੈ ਇਸ ਟਾਈਮ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਚੱਲ ਰਿਹਾ ਹੈ, ਜਿਹਦੇ ਦੇ ਉਥੇ ਨਾਲ ਦੀ ਨਾਲ ਜਿਹੜੀਆਂ ਪੰਥਕ ਨੂੰ ਦਰਪੇਸ਼ ਮੁਸ਼ਕਲਾਂ ਨੇ, ਉਹਨਾਂ ਦਾ ਵੀ ਹੱਲ ਕਰਾਉਣ ਲਈ ਪਾਰਲੀਮੈਂਟ ਦੇ ਵਿੱਚ
ਸੋ ਨਿਹਾਲ।
ਤੇ ਤੀਜਾ ਸਾਡਾ ਨੰਬਰ ਜੇ, ਤੀਜੇ ਨੰਬਰ ਤੇ ਬਟਨ ਦਬਾਣਾ ਵਾ ਤੇ ਤੱਕੜੀ ਦੇ ਨਿਸ਼ਾਨ ਤੇ ਮੋਹਰ ਲਗਾਣੀ। ਮੈਂ ਜ਼ਿਆਦਾ ਨਾ ਗੱਲਾਂ ਕਰਦੇ ਹੋਏ, ਕਿਉਂਕਿ ਗਰਮੀ ਬਹੁਤ ਨੇ ਤੇ ਮੇਰੀਆਂ ਮਾਤਾ ਭੈਣਾਂ ਕਾਫੀ ਦੇਰ ਦੀ ਬੈਠੀਆਂ ਨੇ, ਤੇ ਬਸ ਇਹੀ ਬੇਨਤੀ ਕਰੂੰਗੀ ਕਿ ਤੱਕੜੀ ਦੇ ਨਿਸ਼ਾਨ ਤੇ ਮੋਹਰ ਲਗਾ ਕੇ ਡਾਕਟਰ ਦਲਜੀਤ ਚੀਮਾ ਜੀ ਦੀ ਲਾਜ ਰੱਖਿਓ। ਜੈ ਸ਼੍ਰੀ ਰਾਮ।
ਬਾਠ ਔਰ ਸਰਦਾਰ ਬਾਬਾ ਕੁਲਵੰਤ ਸਿੰਘ ਜੀ ਲਖੋਰਾਏ ਔਰ SGPC member Gurnam Singh ji Jassal, Kashmir Singh ji Bariar, Jasvir Singh ji ਘੁੰਮਣ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਛੋਟੇ ਸ਼ਮਸ਼ੇਰ ਸਿੰਘ ਚੀਮਾ ਜੀ ਦੇ ਗ੍ਰਹਿ ਵਿਖੇ ਬੜੀ ਉਹਨਾਂ ਦੀ ਇੱਕ ਮਨ 'ਚ ਖਾਸ ਸੀ ਕਿ ਮੈਂ ਵਧੀਆ ਢੰਗ ਦੇ ਨਾਲ ਇੱਕ ਪ੍ਰੋਗਰਾਮ ਕਰਾਂ ਸ਼੍ਰੋਮਣੀ ਅਕਾਲੀ ਦਲ ਦਾ, ਔਰ ਉਹਨਾਂ ਦੇ ਮਨ 'ਚ ਸੀ ਕਿ ਚੀਮਾ ਸਾਹਿਬ ਜਿਹੜੇ ਕਿ ਬਹੁਤ ਹੀ ਹੋਣਹਾਰ ਤੇ ਵਧੀਆ ਪਰਸਨੈਲਿਟੀਜ਼ ਨੇ ਔਰ MBBS doctors ਨੇ ਔਰ ਪੰਜਾਬ ਦੀ ਲੰਮੇ ਸਮੇਂ ਤੋਂ ਅਕਾਲੀ ਦਲ ਦੀ ਸੇਵਾ ਕਰ ਰਹੇ ਨੇ। ਇਹਦੇ ਕੋਈ ਸ਼ੱਕ ਨਹੀਂ, ਮੈਨੂੰ ਕਹਿਣ 'ਚ ਅਕਾਲੀ ਦਲ ਦੇ ਰਾਜ ਨੂੰ ਯਾਦ ਕਿਉਂ ਕਰਦੇ? ਕਈ ਵਾਰੀ ਤੁਲਨਾ ਵੀ ਕਰਦੇ ਆ, ਮਗਰੋਂ ਜਿਹੜੀ ਆਈਆਂ ਸਰਕਾਰਾਂ ਨੇ, ਭਾਵੇਂ ਉਹ ਕਾਂਗਰਸ ਦੀਆਂ ਹੋਣ ਤੇ ਭਾਵੇਂ ਉਹ ਆਮ ਪਾਰਟੀ ਦੀ। ਪਿਛਲੀ ਵਾਰੀ ਮਾਝੇ ਨੇ ਤੇ ਚਲੋ ਉਹ ਕੰਮ ਨਹੀਂ ਸੀ ਜ਼ਿਆਦਾ ਕੀਤਾ ਜਿਹੜਾ ਮਾਲਵੇ ਨੇ ਸਾਨੂੰ ਸਾਰੇ ਪੰਜਾਬ ਦੀ ਪੰਜਾਬੀਆਂ ਦੀ ਅਣਖ ਜਿਹੜੀ ਆ ਉਹਦੇ ਉੱਤੇ ਸਵਾਲ ਖੜਾ ਹੋ। ਉਹ ਹਰਿਆਣੇ ਦੀ ਸਰਕਾਰ ਹੋਵੇ ਬੀਜੇਪੀ ਦੀ ਤੇ ਭਾਵੇਂ ਪੰਜਾਬ ਦੀ ਭੰਡਾਂ ਦੀ ਸਰਕਾਰ ਹੋਵੇ, ਤੇ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ, ਕਿਸ ਤਰੀਕੇ ਦੇ ਨਾਲ ਪੰਜਾਬੀਆਂ ਤੇ ਤਸ਼ੱਦਦ।
ਔਰ ਏਡੀ ਵੱਡੀ ਗਿਣਤੀ ਦੇ ਵਿੱਚ ਸਾਰੀ ਸੰਗਤ ਇਕੱਠੀ ਕਰਕੇ ਸਾਰਿਆਂ ਦੇ ਮੈਨੂੰ ਦਰਸ਼ਨ ਕਰਨ ਦਾ ਮੌਕਾ ਦਿੱਤਾ। ਇਸ ਕਰਕੇ ਮੈਂ ਸਾਰੇ ਚੀਮਾ ਪਰਿਵਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਸਰਦਾਰ ਸ਼ਮਸ਼ੇਰ ਸਿੰਘ ਚੀਮਾ ਸਾਹਿਬ ਅੱਜ ਪਹਿਲੇ ਦਿਨ ਨਹੀਂ, ਜਿਸ ਦਿਨ ਦੀ ਮੈਂ ਗੁਰਦਾਸਪੁਰ ਲੋਕ ਸਭਾ ਹਲਕੇ ਦੀ ਪਾਰਲੀਮੈਂਟ ਦੀ ਚੋਣ ਸ਼ੁਰੂ ਕੀਤੀ ਹੈ, ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਇਹਨਾਂ ਦੀ ਡਿਊਟੀ ਲਾਈ ਜਾਂਦੀ ਹੈ, ਬੜੀ ਚੜ੍ਹਦੀ ਕਲਾ ਦੇ ਨਾਲ ਹਮੇਸ਼ਾ ਇਹ ਆਪਣੀ ਡਿਊਟੀ ਜਿਹੜੀ ਹੈ ਪੂਰੀ ਤਨਦੇਹੀ ਦੇ ਨਾਲ ਨਿਭਾਉਂਦੇ। ਪਰ ਇਹਨਾਂ ਦੀ ਇੱਛਾ ਸੀ ਕਿ ਮੈਂ ਆਪਣੇ ਸਾਰੇ ਨੇੜਲੇ ਸਾਥੀ ਉਹਨਾਂ ਨੂੰ ਜ਼ਰੂਰ ਕਰਨਾ, ਔਰ ਜਿੰਨੀ ਇਸ ਪ੍ਰੋਗਰਾਮ ਦੇ ਉੱਤੇ ਉਹਨਾਂ ਨੇ ਮਿਹਨਤ ਕੀਤੀ, ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਡੇਟ ਤੈਅ ਕਰ ਦਿੱਤੀ ਹੈ।
ਇਸ ਕਰਕੇ ਹੁਣ ਬਾੜ ਸਾਹਿਬ ਦਾ ਸਨਮਾਨਿਤ ਕਰਨਗੇ। ਮੇਰਾ ਜੱਜ ਵੀਰ ਆਇਆ, ਮੈਂ ਇੱਕ ਆਪਣੀ ਧੀ ਨੂੰ ਸਨਮਾਨਿਤ ਕਰਾਉਣ ਲੱਗਾ ਜੋ ਸਾਡੇ ਜ਼ਿਲ੍ਹੇ ਦੀ ਬਹੁਤ। ਹੁਣ ਮੈਂ ਵਿਕਰਮਜੀਤ ਸਿੰਘ ਵਿੱਕੀ, ਦਲ ਬਾਬਾ ਬੰਦਾ ਸਿੰਘ ਬਹਾਦਰ, ਦਰਜਾ ਬਦਰਜਾ ਬਹੁਤ।
ਪੁਰਾਣਾ ਟਕਸਾਲੀ ਅਕਾਲੀ ਪਰਿਵਾਰ ਹੈ, ਬਹੁਤ ਹੀ ਕਰੀਬੀ ਪਰਿਵਾਰ ਹੈ। ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਦੇਖੋ 44 ਡਿਗਰੀ ਦੇ ਆਸ-ਪਾਸ ਟੈਂਪਰੇਚਰ ਹੈ ਤੇ ਕਿੱਡਾ ਵੱਡਾ ਪੰਡਾਲ ਹੈ ਔਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ। ਇੰਨਾ ਲੰਬਾ ਸਮਾਂ ਭਾਸ਼ਣ ਚੱਲਿਆ, ਪਰ ਗਰਮੀ ਲੱਗੀ।
ਇਹ ਜਿਹੜੀ ਲੋਕਾਂ ਦੀ ਕਮਿਟਮੈਂਟ ਹੈ ਐਤਕੀ ਸ੍ਰੋਮਣੀ,ਅਕਾਲੀ ਦਲ ਦੇ ਨਾਲ, ਇਹ ਇਸ ਇਲੈਕਸ਼ਨ ਦੇ ਵਿੱਚ ਆਪਣਾ ਰੰਗ ਜਿਹੜਾ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ। ਦੂਜੀ ਗੱਲ ਹੈ ਕਿ ਮੈਨੂੰ ਇਸ ਗੱਲ ਦਾ ਬੜਾ ਵੱਡਾ ਅਫਸੋਸ ਹੈ ਕਿ ਚੰਡੀਗੜ੍ਹ ਤੋਂ ਜਿਹੜੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਸਾਂਝੇ ਉਮੀਦਵਾਰ, ਲੀਡਰ ਤਾਂ ਕਾਂਗਰਸ ਦੇ ਆ, ਕੇਂਦਰ ਦੇ ਸਾਬਕਾ ਮੰਤਰੀ ਵੀ ਰਹੇ ਆ, ਸਾਬਕਾ ਮੈਂਬਰ ਪਾਰਲੀਮੈਂਟ ਵੀ ਆ, ਪਰ ਚੰਡੀਗੜ੍ਹ ਦੇ ਵਿੱਚ ਹੁਣ ਕਾਂਗਰਸ ਦਾ ਤੇ ਆਪ ਦਾ ਸਮਝੌਤਾ। ਉਹਨਾਂ ਨੇ ਜਿਹੜਾ ਆਪਣੀ ਰਾਜਨੀਤਿਕ ਲਾਲਸਾ ਪੂਰੀ ਕਰਨ ਵਾਸਤੇ ਬਹੁਤ ਵੱਡਾ ਜਿਹੜਾ ਵਿਸ਼ਵਾਸਘਾਤੀ ਬਿਆਨ ਦਿੱਤਾ ਹੈ ਕਿ ਚੰਡੀਗੜ੍ਹ ਨੂੰ ਵੱਖਰੇ ਸਿਟੀ ਦਾ ਦਰਜਾ ਦਵਾਇਆ ਜਾਏਗਾ, ਇਹ ਮੈਂ ਸਮਝਦਾ ਕਿ ਸਾਰੇ ਪੰਜਾਬੀਆਂ ਦੇ ਹਿਰਦਿਆਂ ਦੇ ਉੱਤੇ ਉਹਨੇ ਬਹੁਤ ਸੱਟ ਮਾਰੀ, ਕਿਉਂਕਿ ਕਾਂਗਰਸ ਹੀ ਇਸ ਬੇਇਨਸਾਫੀ ਦੀ ਜਨਮਦਾਤਾ, ਚੰਡੀਗੜ੍ਹ ਪੰਜਾਬ ਤੋਂ ਜਿਹੜਾ ਬਾਹਰ ਰੱਖਣ ਵਾਲੀ ਇੰਦਰਾ ਗਾਂਧੀ ਸੀ। ਕਾਂਗਰਸ ਦੇ ਲੀਡਰਾਂ ਨੇ ਹਮੇਸ਼ਾ ਜਿਹੜਾ ਸਾਡਾ ਰਾਜਧਾਨੀ ਦਾ ਕੇਸ ਹੈ ਉਹਨੂੰ ਕਮਜ਼ੋਰ ਕੀਤਾ। ਅੱਜ ਫੇਰ ਪਹਿਲਾਂ ਦੋ ਵਾਰੀ ਪੰਜਾਬ ਦੇ ਵਿੱਚੋਂ ਜਿਹੜਾ ਪਾਰਲੀਮੈਂਟ ਦਾ ਮੈਂਬਰ ਬਣ ਚੁੱਕਿਆ, ਉਹ ਜੇ ਚੰਡੀਗੜ੍ਹ ਦੇ ਖਿਲਾਫ ਪੰਜਾਬ ਦਾ ਜੋ ਅਨਿੱਖੜਵਾਂ ਅੰਗ ਹੈ ਉਹਦੇ ਖਿਲਾਫ ਬੋਲਦਾ, ਇਹ ਮੈਂ ਸਮਝਦਾ ਕਾਂਗਰਸ ਦੀ ਅੱਜ ਦੇ ਸਮੇਂ ਦੇ ਵਿੱਚ ਵੀ ਗੱਦਾਰੀ ਜਿਹੜੀ ਹੈ ਪੰਜਾਬ ਦੇ ਨਾਲ ਉਹ ਸਾਹਮਣੇ ਆਉਂਦੀ। ਇੱਕ ਤਾਂ ਮੈਂ ਰਾਜਾ ਵੜਿੰਗ ਨੂੰ ਵੀ ਔਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਪੁੱਛਦਾ ਵੀ ਇਹ ਤੁਹਾਡਾ ਇੱਥੇ ਐਮਪੀ ਸੀ, ਪਹਿਲਾਂ ਅਨੰਦਪੁਰ ਸਾਹਿਬ ਸੀ, ਉਸ ਤੋਂ ਪਹਿਲਾਂ ਲੁਧਿਆਣੇ ਸੀ, ਕੇਂਦਰ ਦਾ ਵੀ ਵਜ਼ੀਰ ਸੀ। ਪਹਿਲਾਂ ਤੁਸੀਂ ਦੱਸੋ ਕਿ ਤੁਸੀਂ ਇਸ ਬਿਆਨ ਦੇ ਨਾਲ ਸਹਿਮਤ ਹੋ ਕਿ ਨਹੀਂ ਸਹਿਮਤ? ਜੇ ਨਹੀਂ ਸਹਿਮਤ ਤਾਂ ਤੁਸੀਂ ਉਹਦੇ ਖਿਲਾਫ ਕੀ ਐਕਸ਼ਨ ਲੈ ਰਹੇ ਹੋ? ਦੂਜੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਨੂੰ ਵੀ ਮੈਂ ਪੁੱਛਦਾ ਵੀ ਤੁਹਾਡੀ ਵੀ ਇਹਨਾਂ ਦੇ ਨਾਲ ਸਾਂਝ ਆ, ਤੁਸੀਂ ਵੀ ਦੱਸੋ ਕਿ ਜਿਹੜਾ ਮਨੀਸ਼ ਤਿਵਾੜੀ ਨੇ ਬਿਆਨ ਦਿੱਤਾ ਕਿ ਤੁਸੀਂ ਉਹਦੇ ਨਾਲ ਸਹਿਮਤ ਹੋ ਕਿ ਨਹੀਂ ਸਹਿਮਤ? ਨਹੀਂ ਤਾਂ ਅਸੀਂ ਮੰਨਾਂਗੇ ਕਿ ਤੁਸੀਂ ਅੱਗੇ ਹੀ ਜਿਹੜੀ ਹੈ ਕੇਜਰੀਵਾਲ ਦੇ ਦਬਾਅ ਹੇਠ ਹਰਿਆਣੇ ਦੇ ਹੱਕ ਦੀ ਗੱਲ ਕਰ ਰਹੇ ਹੋ, ਰਾਜਸਥਾਨ ਨੂੰ ਪਾਣੀ ਦੇਣ ਦੀ ਗੱਲ ਕਰਦੇ ਹੋ, ਤੇ ਇਹ ਵੀ ਤੁਹਾਡੀ ਇੱਕ ਹੋਰ ਗੱਦਾਰੀ ਮੰਨੀ ਜਾਏਗੀ ਪੰਜਾਬ ਦੇ ਨਾਲ, ਅਗਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਕਨਵੀਨਰ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ ਆਪਣੀ ਸਥਿਤੀ ਸਪਸ਼ਟ ਨਹੀਂ ਕਰਦੇ। ਅਸੀਂ ਇਹਨੂੰ ਕੰਡੈਮ ਕਰਦੇ ਹਾਂ ਔਰ ਮੈਂ ਜਿਹੜੇ ਹੈਗੇ ਸਾਡੇ ਪੰਜਾਬੀ ਚੰਡੀਗੜ੍ਹ 'ਚ ਬੈਠੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹਨੂੰ ਕਰਾਰੀ ਹਾਰ ਜਿਹੜੀ ਆ ਉਹ ਦੇਣੀ ਚਾਹੀਦੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸੰਗਤ ਦਾ, ਜਿਨ੍ਹਾਂ ਨੂੰ ਇੱਕ ਨਿਮਾਣੇ ਜਿਹੇ ਸੇਵਾਦਾਰ ਨੇ ਛੋਟਾ ਜਿਹਾ ਸੁਨੇਹਾ ਲਾਇਆ, ਜਿਹੜਾ ਠਾਠਾਂ ਮਾਰਦਾ ਇਕੱਠ ਮੈਂ ਪ੍ਰਬੰਧ ਕਰਨ ਦੇ ਵਿੱਚ ਨਾਕਾਮ ਹੋਇਆ ਵਾਂ। ਮੈਂ ਆਪਣੇ ਮਨੋਂ 600 ਤੋਂ 650 ਕੁਰਸੀ ਡਾਹੀ ਸੀ, ਪਰ ਜਿਹੜੀ ਕੁਰਸੀ ਏ ਮੈਨੂੰ ਲੱਗਦਾ 700 ਤੋਂ 800 ਡਾਹੁਣੀ ਚਾਹੀਦੀ ਸੀ। ਚਲੋ ਫਿਰ ਵੀ ਸੰਗਤ ਨੇ ਬੜਾ ਸਾਥ ਦਿੱਤਾ। ਗਰਮੀ ਇੰਨੀ ਦੇ ਬਾਵਜੂਦ ਵੀ ਲੋਕਾਂ ਨੇ ਠਾਠਾਂ ਮਾਰਦਾ ਇਕੱਠ, ਕੱਲੇ ਕੱਲੇ ਲੀਡਰ ਦੀ ਜਿਹੜੀ ਉਹਨਾਂ ਨੇ ਵਿਚਾਰ ਸੁਣੇ। ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ।
ਸਰ, ਦੇਖੀਏ ਤਾਂ ਹਰ ਪਾਸੇ ਅਕਾਲੀ ਦਲ ਅਕਾਲੀ ਦਲ ਹੁੰਦਾ ਪਾ ਰਿਹਾ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵੇਖੋ।
ਜਿਹੜੀਆਂ ਕੁਝ ਸਮਾਂ ਪਹਿਲਾਂ ਲੋਕਾਂ ਨੇ ਵੋਟਾਂ ਪਾਈਆਂ ਸੀ ਇੱਕ ਆਮ ਆਦਮੀ ਪਾਰਟੀ ਨੂੰ, ਉਹ ਇੱਕ ਬਦਲਾਅ ਦੀਆਂ ਵੋਟਾਂ ਸੀ। ਹਰ ਬੰਦਾ ਸੋਚਦਾ ਸੀ ਵੀ ਅਕਾਲੀ ਦਲ ਵੇਖ ਲਿਆ, ਝਾੜੂ ਵੇਖ ਲਿਆ, ਕਾਂਗਰਸ ਵੇਖ ਲਈ ਤੇ ਚਲੋ ਐਤਕੀ ਬਦਲਾਅ ਨੂੰ ਵੋਟਾਂ ਪਾਈਏ। ਹੁਣ ਲੋਕ ਫੇਰ ਉਸੇ ਲੀਹਾਂ ਤੇ ਆ ਗਏ ਨੇ, ਨਹੀਂ, ਜੋ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾ, ਉਹੀ ਲੋਕਾਂ ਦਾ ਭਲਾ ਕਰ ਸਕਦੀ ਏ। ਜੇ ਤੁਸੀਂ ਸ਼ਗਨ ਸਕੀਮ ਵੇਖ ਲਓ, ਉਹ ਵੀ ਲੋਕਾਂ ਦੀ ਬੰਦ। ਜੇ ਕਣਕ ਵਾ, ਉਹ ਲੋਕਾਂ ਦੀ 10-10 ਕਿਲੋ ਰਹਿ ਗਈ ਏ। ਜੇ ਆਪਾਂ 4 ਲੇਨ ਜਾਂ 6 ਲੇਨ ਰੋਡ ਵੇਖੀਏ, ਉਹ ਵੀ ਅਕਾਲੀ ਦਲ ਦੇ ਵਿੱਚ ਅਨੇਕਾਂ ਜਿਹੜੀਆਂ ਗਰੀਬਾਂ ਨੂੰ ਸਹੂਲਤਾਂ ਮਿਲੀਆਂ ਨੇ, ਉਹ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦੀ ਪਾਲਿਸੀ, ਉਹਨਾਂ ਦੀ ਨੀਤੀ ਦੇ ਨਾਲ ਹੀ ਸਾਰਾ ਜਿਹੜਾ ਵਾ ਉਹ ਕੰਮ ਚੱਲਿਆ।
ਚੀਮਾ ਸਾਹਿਬ, ਬੜੇ ਇਲੈਕਸ਼ਨਾਂ ਦੇ ਵਿੱਚ ਤੁਸੀਂ ਬੜੀ ਮਿਹਨਤ ਕੀਤੀ, ਸਟਰਗਲ ਕੀਤਾ, ਫਿਰ ਕਿੰਨਾ ਕੁ ਵੱਡਾ ਹੁੰਗਾਰਾ ਮਿਲੇਗਾ ਅਕਾਲੀ ਦਲ ਨੂੰ ਤੁਹਾਡੇ ਵੱਲੋਂ? ਬੜੀ ਮਿਹਨਤ ਕੀਤੀ ਪਹਿਲਾਂ ਵੀ ਤੁਸੀਂ।
ਗੱਲ ਇਹ ਆ ਵੀਰ ਜੀ, ਹੰਗਾਰੇ ਦੀ ਗੱਲ ਕਰੀਏ, ਜਿਹੜੇ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਕਿਸੇ ਕਾਰਨ ਲਾਂਭੇ ਹੋ ਗਏ ਸੀ, ਉਹ ਵੀ ਲੋਕ ਇਹੋ ਜਿਹੇ ਠਾਠਾਂ ਮਾਰਦਾ ਇਕੱਠ ਜਿਹੜਾ ਵਹੀਰਾਂ ਕੱਤ ਕੇ ਉਹ ਆ ਰਿਹਾ ਵਾ। ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਗੁਰਦਾਸਪੁਰ ਜ਼ਿਲ੍ਹੇ ਤੋਂ ਚੰਗੇ ਪਰਿਵਾਰ ਜਿਹੜੇ ਨੇ, ਲੀਡਰ ਸਾਹਿਬਾਨ ਵੱਖ-ਵੱਖ ਪਾਰਟੀਆਂ ਦੇ, ਉਹ ਸ਼ਾਮਲ ਹੋਣ ਜਾ ਰਹੇ ਨੇ। ਤੁਸੀਂ ਵੇਖਿਓ, ਇਹੋ ਜਿਹਾ ਭੁਚਾਲ ਆਏਗਾ ਵੀ ਵਿਰੋਧੀਆਂ ਨੂੰ ਹਵਾ ਦੇ ਬੁੱਲੇ ਵਾਂਗੂ ਉਡਾ ਕੇ ਲੈ ਜਾਣਗੇ।
ਚੀਮਾ ਸਾਹਿਬ, ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਕਹਾਂਗੇ, 1 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਪੂਰੇ ਪੰਜਾਬ ਦੇ ਵਿੱਚ 1 ਜੂਨ ਨੂੰ ਤਗੜੇ ਹੋ ਕੇ ਚੋਣ ਨਿਸ਼ਾਨ ਤੱਕੜੀ ਤੇ ਮੋਹਰਾਂ ਲਾਓ ਤੇ ਜਿਹੜੀ ਇਹ ਵਿਧਾਨ ਸਭਾ ਦੇ ਵਿੱਚ ਪੰਜਾਬੀਆਂ ਦੀ ਗੂੰਜ ਉਹ ਗੂੰਜ ਸਕੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸੰਗਤ ਦਾ, ਜਿਨ੍ਹਾਂ ਨੂੰ ਇੱਕ ਨਿਮਾਣੇ ਜਿਹੇ ਸੇਵਾਦਾਰ ਨੇ ਛੋਟਾ ਜਿਹਾ ਸੁਨੇਹਾ ਲਾਇਆ, ਜਿਹੜਾ ਠਾਠਾਂ ਮਾਰਦਾ ਇਕੱਠ ਮੈਂ ਪ੍ਰਬੰਧ ਕਰਨ ਦੇ ਵਿੱਚ ਨਾਕਾਮ ਹੋਇਆ ਵਾਂ। ਮੈਂ ਆਪਣੇ ਮਨੋਂ 600 ਤੋਂ 650 ਕੁਰਸੀ ਡਾਹੀ ਸੀ, ਪਰ ਜਿਹੜੀ ਕੁਰਸੀ ਏ ਮੈਨੂੰ ਲੱਗਦਾ 700 ਤੋਂ 800 ਡਾਹੁਣੀ ਚਾਹੀਦੀ ਸੀ। ਚਲੋ ਫਿਰ ਵੀ ਸੰਗਤ ਨੇ ਬੜਾ ਸਾਥ ਦਿੱਤਾ। ਗਰਮੀ ਇੰਨੀ ਦੇ ਬਾਵਜੂਦ ਵੀ ਲੋਕਾਂ ਨੇ ਠਾਠਾਂ ਮਾਰਦਾ ਇਕੱਠ, ਕੱਲੇ ਕੱਲੇ ਲੀਡਰ ਦੀ ਜਿਹੜੀ ਉਹਨਾਂ ਨੇ ਵਿਚਾਰ ਸੁਣੇ। ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ।
ਸਰ, ਦੇਖੀਏ ਤਾਂ ਹਰ ਪਾਸੇ ਅਕਾਲੀ ਦਲ ਅਕਾਲੀ ਦਲ ਹੁੰਦਾ ਪਾ ਰਿਹਾ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵੇਖੋ, ਜਿਹੜੀਆਂ ਕੁਝ ਸਮਾਂ ਪਹਿਲਾਂ ਲੋਕਾਂ ਨੇ ਵੋਟਾਂ ਪਾਈਆਂ ਸੀ ਇੱਕ ਆਮ ਆਦਮੀ ਪਾਰਟੀ ਨੂੰ, ਉਹ ਇੱਕ ਬਦਲਾਅ ਦੀਆਂ ਵੋਟਾਂ ਸੀ। ਹਰ ਬੰਦਾ ਸੋਚਦਾ ਸੀ ਵੀ ਅਕਾਲੀ ਦਲ ਵੇਖ ਲਿਆ, ਝਾੜੂ ਵੇਖ ਲਿਆ, ਕਾਂਗਰਸ ਵੇਖ ਲਈ ਤੇ ਚਲੋ ਐਤਕੀ ਬਦਲਾਅ ਨੂੰ ਵੋਟਾਂ ਪਾਈਏ। ਹੁਣ ਲੋਕ ਫੇਰ ਉਸੇ ਲੀਹਾਂ ਤੇ ਆ ਗਏ ਨੇ, ਨਹੀਂ, ਜੋ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾ, ਉਹੀ ਲੋਕਾਂ ਦਾ ਭਲਾ ਕਰ ਸਕਦੀ ਏ। ਜੇ ਤੁਸੀਂ ਸ਼ਗਨ ਸਕੀਮ ਵੇਖ ਲਓ, ਉਹ ਵੀ ਲੋਕਾਂ ਦੀ ਬੰਦ। ਜੇ ਕਣਕ ਵਾ, ਉਹ ਲੋਕਾਂ ਦੀ 10-10 ਕਿਲੋ ਰਹਿ ਗਈ ਏ। ਜੇ ਆਪਾਂ 4 ਲੇਨ ਜਾਂ 6 ਲੇਨ ਰੋਡ ਵੇਖੀਏ, ਉਹ ਵੀ ਅਕਾਲੀ ਦਲ ਦੇ ਵਿੱਚ ਅਨੇਕਾਂ ਜਿਹੜੀਆਂ ਗਰੀਬਾਂ ਨੂੰ ਸਹੂਲਤਾਂ ਮਿਲੀਆਂ ਨੇ, ਉਹ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦੀ ਪਾਲਿਸੀ, ਉਹਨਾਂ ਦੀ ਨੀਤੀ ਦੇ ਨਾਲ ਹੀ ਸਾਰਾ ਜਿਹੜਾ ਵਾ ਉਹ ਕੰਮ ਚੱਲਿਆ।
ਚੀਮਾ ਸਾਹਿਬ, ਬੜੇ ਇਲੈਕਸ਼ਨਾਂ ਦੇ ਵਿੱਚ ਤੁਸੀਂ ਬੜੀ ਮਿਹਨਤ ਕੀਤੀ, ਸਟਰਗਲ ਕੀਤਾ, ਫਿਰ ਕਿੰਨਾ ਕੁ ਵੱਡਾ ਹੁੰਗਾਰਾ ਮਿਲੇਗਾ ਅਕਾਲੀ ਦਲ ਨੂੰ ਤੁਹਾਡੇ ਵੱਲੋਂ? ਬੜੀ ਮਿਹਨਤ ਕੀਤੀ ਪਹਿਲਾਂ ਵੀ ਤੁਸੀਂ।
ਗੱਲ ਇਹ ਆ ਵੀਰ ਜੀ, ਹੰਗਾਰੇ ਦੀ ਗੱਲ ਕਰੀਏ, ਜਿਹੜੇ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਕਿਸੇ ਕਾਰਨ ਲਾਂਭੇ ਹੋ ਗਏ ਸੀ, ਉਹ ਵੀ ਲੋਕ ਇਹੋ ਜਿਹੇ ਠਾਠਾਂ ਮਾਰਦਾ ਇਕੱਠ ਜਿਹੜਾ ਵਹੀਰਾਂ ਕੱਤ ਕੇ ਉਹ ਆ ਰਿਹਾ ਵਾ। ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਗੁਰਦਾਸਪੁਰ ਜ਼ਿਲ੍ਹੇ ਤੋਂ ਚੰਗੇ ਪਰਿਵਾਰ ਜਿਹੜੇ ਨੇ, ਲੀਡਰ ਸਾਹਿਬਾਨ ਵੱਖ-ਵੱਖ ਪਾਰਟੀਆਂ ਦੇ, ਉਹ ਸ਼ਾਮਲ ਹੋਣ ਜਾ ਰਹੇ ਨੇ। ਤੁਸੀਂ ਵੇਖਿਓ, ਇਹੋ ਜਿਹਾ ਭੁਚਾਲ ਆਏਗਾ ਵੀ ਵਿਰੋਧੀਆਂ ਨੂੰ ਹਵਾ ਦੇ ਬੁੱਲੇ ਵਾਂਗੂ ਉਡਾ ਕੇ ਲੈ ਜਾਣਗੇ।
ਚੀਮਾ ਸਾਹਿਬ, ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਕਹਾਂਗੇ, 1 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਪੂਰੇ ਪੰਜਾਬ ਦੇ ਵਿੱਚ 1 ਜੂਨ ਨੂੰ ਤਗੜੇ ਹੋ ਕੇ ਚੋਣ ਨਿਸ਼ਾਨ ਤੱਕੜੀ ਤੇ ਮੋਹਰਾਂ ਲਾਓ ਤੇ ਜਿਹੜੀ ਇਹ ਵਿਧਾਨ ਸਭਾ ਦੇ ਵਿੱਚ ਪੰਜਾਬੀਆਂ ਦੀ ਗੂੰਜ ਉਹ ਗੂੰਜ ਸਕੇ।
ਠੀਕ।